ਤਾਂ ਭੈਣ ਵੀਨਾ ਜੀ ਨੇ ਜੋ ਇੱਥੇ ਰੰਗ ਬੰਨਿਆ ਹੈ, ਤਾਂ ਆਪਾਂ ਨੂੰ ਦੇਖ ਕੇ ਪਤਾ ਲੱਗਦਾ ਹੈ ਕਿ ਨਾਰੀ ਦੇ ਵਿੱਚ ਜੋਸ਼ ਜਿਹੜਾ ਹੈ ਕਿਸ ਤਰ੍ਹਾਂ, ਜਦੋਂ ਉਹ ਜੋਸ਼ ਆਪਣੇ ਅੰਦਰ ਜਗਾ ਲਵੇ ਤਾਂ ਪੂਰੇ ਸਮਾਜ ਨੂੰ ਕਿਸ ਤਰ੍ਹਾਂ ਬਦਲ ਕੇ ਰੱਖ ਸਕਦੀ ਹੈ। ਤਾਂ ਇਹ ਜਿੰਦੀ ਜਾਗਦੀ ਉਦਾਹਰਨ ਸਾਡੇ ਸਾਹਮਣੇ ਭੈਣ ਵੀਨਾ ਜੀ ਨੇ ਸਾਰੇ ਯੋਗ ਦੀ ਅਲਖ ਨੂੰ ਜਗਾਇਆ ਹੈ, ਸਾਰੇ ਸ਼ਹਿਰ ਨੂੰ ਕਿਵੇਂ ਯੋਗਮਈ ਬਣਾਇਆ ਹੈ ਭੈਣ ਵੀਨਾ ਜੀ ਨੇ ਕੀਤਾ ਹੈ। ਤਾਂ ਆਓ ਸ਼ੇਰ ਦਹਾੜ ਕਰਕੇ ਆਪੀ ਅਸੀਂ ਵੀ ਇੱਕ ਵਾਰ ਫੇਰ। ਬਸ ਹੁਣ ਰੋਗਾਂ ਦਾ ਕਾਲ ਆ ਗਿਆ। ਜਦੋਂ ਭਵਾਨੀ ਆਪਣਾ ਖੜਗ ਤਲਵਾਰ ਤਿਆਰ ਧਾਰਨ ਕਰਕੇ ਸਾਹਮਣੇ ਆ ਜਾਂਦੀ ਹੈ ਨਾ, ਤਾਂ ਕੋਈ ਵੀ ਰੋਗ, ਕੋਈ ਵੀ ਰਾਖਸ਼ ਖੜਦਾ ਨਹੀਂ। ਤਾਂ ਇੰਨੀ ਭੈਣਾਂ ਜਿਹੜੀ ਹੈ ਸ਼ੇਰ ਰੂਪ ਦੇ ਵਿੱਚ ਇੰਨੀਆਂ ਦਹਾੜ ਦੇ ਵਿੱਚ ਦਹਾੜ ਲੈ ਕੇ ਸਾਹਮਣੇ ਆਈਆਂ, ਤਾਂ ਰੋਗ ਕਿਵੇਂ ਖੜੇਗਾ? ਤਾਂ ਆਓ ਲਾਫਿੰਗ ਥੈਰੇਪੀ ਦੇ ਲਈ ਆਪਾਂ ਤਿਆਰ ਹੁੰਦੇ ਹਾਂ। ਤਾਂ ਇੰਨੀ ਲਾਫਿੰਗ ਥੈਰੇਪੀ ਦੇ ਨਾਲ ਇੰਨਾ ਉਤਸ਼ਾਹ ਇਸ ਵਾਤਾਵਰਣ ਵਿੱਚ ਭਰ ਦੇਣਾ ਹੈ, ਕਿਉਂਕਿ ਵੈਸੇ ਤਾਂ ਆਪਾਂ ਮੰਦਰ ਵਿੱਚ ਬੈਠੇ ਹਾਂ ਤਾਂ ਇਹ ਵੈਸੇ ਹੀ ਪਵਿੱਤਰ ਹੈ, ਲੇਕਿਨ ਜਦੋਂ ਜਿੱਥੇ ਹਸੀ ਖੁਸ਼ੀ ਹੁੰਦੀ ਹੈ, ਜਿੱਥੇ ਆਨੰਦ ਦਾ ਮਾਹੌਲ ਹੁੰਦਾ, ਉਹ ਵਾਤਾਵਰਣ ਆਪਣੇ ਆਪ ਦੇ ਵਿੱਚ ਸਵੱਛ ਹੋ ਜਾਂਦਾ ਹੈ, ਬੜਾ ਮਹੱਤਵਪੂਰਨ ਹੋ ਜਾਂਦਾ ਹੈ ਰੋਗਾਂ ਨੂੰ ਦੂਰ ਕਰਨ ਦੇ ਲਈ। ਤਾਂ ਇਸ ਵਾਤਾਵਰਣ ਨੂੰ ਪੂਰਾ ਮਹਿਕਾ ਦੇਣਾ ਹੈ, ਆਪਣੀ ਚਹਿਕਾ ਦੇਣਾ ਹੈ ਆਪਣੀ ਇਸ ਹਸੀ ਠਿਠੋਲੀ ਦੇ ਨਾਲ। ਪਹਿਲੇ ਮੂੰਹ ਬੰਦ ਕਰਕੇ ਤਿੰਨ ਕੁ ਵਾਰ ਅੰਦਰ ਅੰਦਰ ਹੱਸਣਾ, ਆਪਣੇ ਅੰਦਰ ਦੇ ਅੰਗਾਂ ਨੂੰ ਹਸਾ ਲੈਣਾ। ਖੁੱਲ ਕੇ, ਜ਼ੋਰਦਾਰ, ਹੋਰ ਜ਼ੋਰ ਦੀ, ਪੂਰਾ ਜ਼ੋਰ ਲਾ ਕੇ, ਸਾਰੇ ਮਿਲ ਕੇ ਉੱਪਰ ਦੇਖਦੇ ਹੋਏ ਸਭ ਨੂੰ ਹਸਾਣਾ ਹੈ, ਸਾਰੇ ਵਾਤਾਵਰਣ ਦੇ ਖੁਸ਼ੀਆਂ ਨੂੰ ਫੈਲਾ ਦੇਣਾ ਹੈ, ਰੋਗਾਂ ਨੂੰ ਭਜਾ ਦੇਣਾ ਹੈ। ਇੱਕ ਵਾਰ ਫੇਰ ਜ਼ੋਰ ਦੀ, ਇੱਕ ਵਾਰ ਹੋਰ ਜ਼ੋਰ ਦੀ, ਇੱਕ ਵਾਰ ਲਾਸਟ ਵਾਰ। Very good. ਇਹ ਭੈਣ ਜੀ ਨੇ ਪਹਿਲਾਂ ਸ਼ਹਿਰ ਦਾ ਠੇਕਾ ਚੱਕਿਆ ਸੀ, ਹੁਣ ਸ- ਪੂਰੇ ਭਾਰਤ ਦਾ ਹੀ ਚੱਕ ਲਿਆ। ਇਹ ਕਰ ਸਕਦੇ ਆ। ਤਾਂ ਮੈਂ ਇੱਕ ਹੋਰ ਸੰਕਲਪ ਇੱਥੋਂ ਕਰਾਉਂਗਾ। ਕੌਣ ਕੌਣ ਚਾਹੁੰਦਾ ਹੈ ਕਿ ਡਾਲਰ ਅਤੇ ਪੈਸੇ ਦੀ ਕੀ- ਰੁਪਏ ਦੀ ਕੀਮਤ ਬਰਾਬਰ ਹੋ ਜਾਏ? ਹੱਥ ਖੜੇ ਕਰੋ ਵੀ ਸਾਡੇ ਬੱਚਿਆਂ ਨੂੰ ਬਾਹਰ ਨਾ ਜਾਣਾ ਪਵੇ। ਸਾਰੇ ਚਾਹੁੰਦੇ ਆ?
ਦੋਨੇ ਹੱਥ ਖੜੇ ਕਰੋ।
ਸਾਰੇ ਚਾਹੁੰਦੇ ਆ ਨਾ ਜੀ? ਮੈਂ ਇੱਕ ਮੰਤਰ ਦੇ ਕੇ ਚੱਲਿਆ, ਜੇ ਉਸ ਮੰਤਰ ਤੇ ਤੁਸੀਂ ਕੰਮ ਕਰ ਗਏ ਤਾਂ ਜ਼ਿਆਦਾ ਦੂਰ ਨਹੀਂ, ਇੱਕ ਦਿਨ ਦੇ ਵਿੱਚ ਉਹ ਕੰਮ ਹੋ ਸਕਦਾ। ਤਾਂ ਸਾਰੇ ਜਿਹੜੇ ਵਿਦੇਸ਼ੀ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਹੈਗੀਆਂ, ਚਾਹੇ ਪੈਪਸੋਡੈਂਟ ਹੈ, ਪ੍ਰੋਕਟਰ ਗੈਂਬਲ ਦੇ ਪ੍ਰੋਡਕਟ, ਕੋਈ ਵੀ ਇਸ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਹੈਗੇ ਆ, ਜਿਹੜੇ ਵਿਦੇਸ਼ੀ ਕੰਪਨੀਆਂ ਤੋਂ ਤਿਆਰ, ਵਿਦੇਸ਼ੀ ਕੰਪਨੀਆਂ ਇੱਥੇ ਵਪਾਰ ਕਰ ਰਹੀਆਂ, ਉਹਨਾਂ ਦੇ ਪ੍ਰੋਡਕਟ ਨੂੰ ਅਸੀਂ ਬੰਦ ਕਰ ਦਈਏ। ਸਵਦੇਸੀ, ਮੈਂ ਪਤੰਜਲੀ ਦਾ ਪ੍ਰਚਾਰ ਨਹੀਂ ਕਰ ਰਿਹਾ, ਪਤੰਜਲੀ ਦਾ ਮੈਂ ਨਹੀਂ ਕਹਿ ਰਿਹਾ ਵੀ ਪਤੰਜਲੀ ਦਾ ਯੂਜ਼ ਕਰਨਾ, ਜੋ ਸਾਡੀ ਦੇਸ਼ ਦੇ ਵਿੱਚ ਬਣੀਆਂ ਹੋਈਆਂ ਚੀਜ਼ਾਂ ਨੇ ਉਹਨਾਂ ਦਾ ਅਸੀਂ ਉਹਨਾਂ ਨੂੰ ਸਵੀਕਾਰ ਕਰੀਏ। ਛੋਟੀ ਛੋਟੀ ਗੱਲ ਥੋੜਾ ਵਿਚਾਰ ਕਰੀਏ ਕਿ ਜਾ ਕੇ ਆਪਾਂ ਜੇਕਰ ਛੋਟੀ ਜਿਹੀ ਗੱਲ ਕਰਦਾ ਹੈ, ਜੇਕਰ ਪੰਜਾਹ ਪੈਸੇ ਦਾ ਕੋਲਗੇਟ ਘਰ ਦੇ ਵਿੱਚ ਯੂਜ਼ ਹੁੰਦਾ ਹੈ, ਤਾਂ ਚਾਰ ਮੈਂਬਰ ਜੇ ਘੱਟੋ ਘੱਟ ਦੋ ਰੁਪਏ ਦਾ ਚਲਾ ਗਿਆ, ਤੇ ਜਿਹੜਾ ਕੈਲਕੂਲੇਟ ਕਰੋ, ਜੇ ਡੇਢ ਕਰੋੜ ਦੀ ਜਨਸੰਖਿਆ, ਡੇਢ ਸੌ ਕਰੋੜ ਦੀ ਜਨਸੰਖਿਆ ਹੈ, ਉਹਦੇ ਚੋਂ ਪੰਜਾਹ ਕਰੋੜ ਵੀ ਜੇ ਕੋਲਗੇਟ ਕਰ ਰਿਹਾ ਤਾਂ ਕਿੰਨਾ ਹੋ ਗਿਆ ਜੀ? ਸੌ ਕਰੋੜ ਹੋ ਗਿਆ। ਤਾਂ ਸੌ ਕਰੋੜ ਰੁਪਇਆ ਸਿਰਫ ਅੱਜ ਟੂਥਪੇਸਟ ਤੋਂ ਬਚਾ ਲਿਆ। ਸਾਬਣ ਪਈ ਆ, ਜੇ ਸ਼ੈਂਪੂ ਪਿਆ, ਬਹੁਤ ਕੁਝ ਪਿਆ। ਤਾਂ ਇਸ ਕਰਕੇ ਆਪਾਂ ਸੰਕਲਪ ਕਰਨਾ ਹੈ, ਭਾਰਤ ਨੂੰ ਇੱਕ ਨੰਬਰ ਤੇ ਬਣਾਉਣਾ ਹੈ, ਤਾਂ ਇਹ ਡਾਲਰ ਤੇ ਜੋ ਗੈਪ ਜਿਹੜਾ ਬਹੁਤ ਜਲਦੀ ਖਤਮ ਹੋ ਜਾਣਾ। ਠੀਕ ਹੈ ਜੀ? ਤਾਂ ਇਹ ਭੈਣਾਂ ਕਰ ਸਕਦੀਆਂ, ਕਿਉਂਕਿ ਤੁਹਾਡੇ ਹੱਥ ਬਾਗਡੋਰ ਹੈ, ਤੁਸੀਂ ਪਰਚੇਜ਼ ਕਰਦੇ ਹੋ, ਤਾਂ ਰਸੋਈ ਵਿੱਚ ਤੁਹਾਡਾ ਕੰਟਰੋਲ ਹੈ, ਤਾਂ ਰਸੋਈ ਦੇ ਵਿੱਚ ਥੋੜਾ ਸਵਾਦ ਭੋਜਨ ਨਾ ਬਣਾਇਆ ਕਰੋ। ਸਵਾਦ ਬਣਾਉਂਦੇ ਹੋ ਤਾਂ ਫਿਰ ਢਿੱਡ ਨਿਕਲ ਆਉਂਦੇ ਘਰਦਿਆਂ ਦੇ। ਤਾਂ ਠੀਕ ਹੈ, ਤਾਂ ਇੰਨੀ ਗੱਲਾਂ ਮੈਂ ਕਹਿੰਦਾ ਹੋਇਆ ਭੈਣ ਜੀ ਨੇ ਜੋ ਵੀ ਹੁਣ ਸਵਾਗਤ, ਜਿੰਨੇ ਵੀ ਜਿਹੜੇ ਸਾਡੇ ਅਹ, ਇੱਥੇ ਭੈਣ ਭਰਾ ਆਏ ਨੇ, ਉਹਨਾਂ ਦਾ ਮੈਂ ਪਤੰਜਲੀ ਯੋਗਪੀਠ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਇੱਕ ਸੰਕਲਪ ਤੁਹਾਡੇ ਤੋਂ ਕਰਾਂਗਾ।
ਬਹੁਤ ਬਹੁਤ ਧੰਨਵਾਦ ਆਦਰਨੀय ਭਾਈ ਭਜਿੰਦਰ ਸ਼ਰਮਾ ਜੀ ਦਾ, ਜਿਨ੍ਹਾਂ ਨੇ ਬਹੁਤ ਹੀ ਅੱਛੀਆਂ ਤੁਹਾਨੂੰ ਕਿਰਿਆਵਾਂ ਕਰਾਈਆਂ ਸਾਰੀਆਂ। ਔਰ ਇੱਕ ਇਹਨਾਂ ਦਾ ਮੈਸੇਜ ਹੈ ਤਾਂ ਮੈਨੂੰ ਕੀ ਕਹਿੰਦੇ, ਤੁਸੀਂ ਤਾਂ ਸਾਰੀਆਂ ਭੈਣਾਂ ਆਪਦੇ ਆਰਾਮ ਤੇ ਲੈ ਕੇ ਚੱਲੇ, ਸਾਡੇ ਵਾਸਤੇ ਕੁਝ ਵੀ ਨਹੀਂ ਛੱਡ ਕੇ ਜਾ ਰਹੇ। ਇੱਕੀ ਜੂਨ ਦਾ ਪ੍ਰੋਗਰਾਮ ਇਹਨਾਂ ਨੇ ਮਾਲ ਰੋਡ ਤੇ ਕੌਣ ਕੌਣ ਜਾਏਗਾ? ਔਰ ਸੇਮ ਟਾਈਮ ਹੈ ਸਾਢੇ ਪੰਜ ਤੋਂ ਸੱਤ। ਖੜੇ ਕਰਨਾ ਹੱਥ। ਇਹ ਵੀ ਡਰੈਸ ਪਾ ਕੇ ਆਈ ਜਿਹੜੀ ਆਪਣੀ ਪਾਈ ਹੋਈ ਹੈ। ਅੱਛਾ, ਇੱਕ ਸਾਰਿਆਂ ਨੇ ਇਹ ਸੰਕਲਪ ਕਰਨਾ ਹੈ ਕਿ ਯੋਗ ਆਪਾਂ ਜ਼ਰੂਰ ਕਰਨਾ ਹੈ ਆਪਣੀ ਬੋਡੀ ਲਈ। ਅਸੀਂ ਜੇ ਚੌਵੀ ਘੰਟੇ ਦੇ ਵਿੱਚ ਚੌਵੀ ਮਿੰਟ ਵੀ ਕੱਢਦੇ ਆ ਨਾ, ਵੀਹ ਬਾਈ ਸਾਲ ਦੇ ਉਹਦੇ ਵਿੱਚ ਏਜ ਹੁੰਦੀ ਸੀ ਨਾ, ਉਹੀ ਬੋਡੀ ਆ ਜਾਣੀ ਹੈ, ਉਵੇਂ ਛਾਲਾਂ ਮਾਰਨ ਲੱਗ ਜਾਓਗੇ। ਮੈਨੂੰ ਪਤਾ ਕੀ ਕਹਿਣਗੇ, ਤੂੰ ਤਾਂ ਸ਼ੁਰੂ ਤੋਂ ਹੀ ਐਵੇਂ ਹੈ। ਤੁਸੀਂ ਸਾਰੇ ਸ਼ੁਰੂ ਤੋਂ ਐਵੇਂ ਸੀਗੇ। ਯੋਗ ਕਰਾਂਗੇ ਤਾਂ ਹੀ ਫਿਟਨੈਸ। ਬਿਮਾਰੀਆਂ ਓਨੇ ਡਾਕਟਰ ਨੇ, ਜਿੰਨੀਆਂ ਬਿਮਾਰੀਆਂ ਓਨੇ ਡਾਕਟਰ ਨੇ। ਆਪਣੇ ਯੋਗ ਦੇ ਵਿੱਚ ਸਿਰਫ ਦੋ ਡਾਕਟਰ ਹੈ, ਅਨੁਲੋਮ ਵਿਲੋਮ ਔਰ ਕਪਾਲਭਾਤੀ। ਕੰਨ ਦੇ ਵਿੱਚ ਆਪਣੇ ਚਾਰ ਬਿਮਾਰੀਆਂ, ਚਾਰ ਡਾਕਟਰ ਹੈ। ਪੇਟ ਦੇ ਵਿੱਚ ਪੰਦਰਾਂ ਬਿਮਾਰੀਆਂ, ਪੰਦਰਾਂ ਡਾਕਟਰ ਹੈ। ਲੇਕਿਨ ਇਹਦੇ ਵਿੱਚ ਸਿਰਫ ਦੋ ਡਾਕਟਰ ਹੈ, ਅਨੁਲੋਮ ਵਿਲੋਮ ਔਰ ਕਪਾਲਭਾਤੀ। ਕੁਛ ਵੀ ਨਹੀਂ ਹੁੰਦਾ। ਸੂਰਿਆ ਨਮਸਕਾਰ ਗਿਆਰਾਂ ਵਾਰ, ਪੰਜ ਵਾਰ, ਪੰਜ ਮਿੰਟ ਕਪਾਲਭਾਤੀ ਔਰ ਪੰਜ ਮਿੰਟ ਅਨੁਲੋਮ ਵਿਲੋਮ ਕਰ ਲਿਆ ਕਰੋ। ਜਿਨ੍ਹਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ, ਉਹਨੂੰ ਪ੍ਰੋਬਲਮ ਜ਼ਿੰਦਗੀ 'ਚ ਕੋਈ ਵੀ ਨਹੀਂ ਆਣੀ, ਮੇਰੀ ਗਰੰਟੀ ਹੈ।
ਬਸ ਟਾਈਮ ਬਹੁਤ ਜ਼ਿਆਦਾ ਹੋ ਗਿਆ, ਭੈਣਾਂ ਨੇ ਘਰੇ ਜਾਣਾ, ਕਿਉਂਕਿ ਚਾਹ ਪਾਣੀ ਵੀ ਅਸੀਂ ਬਣਾ ਕੇ ਰੱਖਿਆ, ਪ੍ਰਸ਼ਾਦ ਸਭ ਨੇ ਲੈ ਕੇ ਜਾਣਾ, ਕਿਉਂਕਿ ਅਸੀਂ ਬਹੁਤ ਬਣਾਇਆ, ਸਾਡਾ ਵੇਸਟ ਨਾ ਜਾਵੇ। ਰਿਕੁਐਸਟ ਹੈ, ਸਾਰਿਆਂ ਨੇ ਪੀ ਕੇ ਜਾਣਾ। ਤਿੰਨ ਵਾਰ ਓਮ ਦਾ ਉਚਾਰਨ ਕਰਾਂਗੇ। ਓਮ ਸ਼ਾਂਤੀ, ਓਮ ਸ਼ਾਂਤੀ, ਓਮ ਸ਼ਾਂਤੀ। ਕਰੋ ਰੋਗ, ਕਰੋ ਯੋਗ, ਰਹੋ ਨਿਰੋਗ। ਅਨੁਲੋਮ ਵਿਲੋਮ, ਕਪਾਲ ਭਾਤੀ, ਮਿਟੇ ਸਭੀ ਰੋਗ, ਦਰਦ ਨਾ ਰਹੇ ਛਾਤੀ। भारत माता की, गौ माता की, वंदे वंदे। सबको नमस्ते। घर जाना
ਹੱਸਦੇ ਹੱਸਦੇ।
चाय पी के।